ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਦਾ ਸਭ ਤੋਂ ਪਹਿਲਾਂ ਸਾਡੇ ਗਣਪਤੀ ਉਤਸਵ ਆ, ਅੱਜ ਵਿਸਰਜਨ ਕਰਨਾ ਸ਼੍ਰੀ ਗਣਪਤੀ ਜੀ ਨੂੰ। ਲੋਕੀ ਦੇਖੋ ਕਿੰਨੇ ਹਜੂਮ ਆ ਇੱਥੇ, ਕਿੰਨੀ ਲੋਕਾਂ 'ਚ ਸ਼ਰਧਾ ਵਾ। ਉਸ ਤੋਂ ਬਾਅਦ ਭੰਡਾਰਾ ਲੱਗ ਰਿਹਾ, ਚੱਲਣ ਦੀ ਤਿਆਰੀ ਆ। ਉਸ ਤੋਂ ਇੱਕ ਹੋਰ ਵੱਡੀ ਗੱਲ, ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਬੱਬਰ ਸ਼ੇਰ ਸ਼੍ਰੀ ਨਰਿੰਦਰ ਮੋਦੀ ਜੀ ਦਾ ਅੱਜ ਜਨਮ ਦਿਨ ਆ। ਜਾਣੀ ਸਾਰੇ ਕਾਰਜ ਅਸੀਂ ਇਕੱਠੇ ਹੀ ਇੱਥੇ ਹੀ ਕਰ ਰਹੇ ਹਾਂ, ਇੱਕ ਜਗ੍ਹਾ ਹੀ ਇਕੱਠੇ ਕਰ ਰਹੇ ਹਾਂ। ਨਾਲ ਮੇਰੇ ਬਾਬਾ ਕਸ਼ਮੀਰ ਗਿਰੀ ਜੀ, ਸ਼ੇਖਰ ਜੀ, ਜੰਟਾ ਜੀ, ਹੋਰ ਸਮੁੱਚੇ ਜਿੰਨੇ ਸਾਡੇ ਪ੍ਰੇਮੀ ਆ, ਦੋਸਤ ਮਿੱਤਰ ਆ, ਸਾਰੇ ਇੱਥੇ ਆਏ ਹੋਏ ਆ। ਅਸੀਂ ਅੱਜ ਪ੍ਰਧਾਨ ਮੰਤਰੀ ਜੀ ਜਿਹੜੇ ਦੀ ਸੁੱਖ ਮੰਗਣੀ ਆ ਵੀ ਦੇਸ਼ ਦੇ ਲਈ ਤਰੱਕੀ, ਜੋ ਸਨਾਤਨ ਲਈ ਪ੍ਰਧਾਨ ਮੰਤਰੀ ਜੀ ਨੇ ਕੰਮ ਕੀਤਾ ਵਾ, ਹੋਰ ਕੋਈ ਵੀ ਨਹੀਂ ਕਰ ਸਕਿਆ, ਨਾ ਕਰ ਸਕਿਆ, ਨਾ ਕਰੂਗਾ ਅੱਗੇ। ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਜੀ ਨੂੰ ਅਸੀਂ ਕਰੋੜਾਂ ਕਰੋੜਾਂ ਵਧਾਈਆਂ ਦਿੰਨੇ ਆ। ਲੇਕਿਨ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜੀ ਸਾਡੇ ਪੰਜਾਬ ਵਿੱਚ ਕੁਝ ਲੋਕ ਅਸ਼ਾਂਤੀ ਫੈਲਾ ਰਹੇ ਆ, ਮੈਂ ਭਾਰਤ ਦੇ ਪ੍ਰਧਾਨ ਮੰਤਰੀ ਜੀ ਨੂੰ ਕਹੂੰਗਾ ਵੀ ਥੋੜੀ ਜਿਹੀ ਪੰਜਾਬ ਵਿੱਚ ਸਖਤੀ ਕਰ ਦਿਓ ਤਾਂ ਕਿ ਜਿਹੜੀ ਸਾਡੀ ਪੰਜਾਬ ਪੁਲਿਸ ਵੀ ਸੇਫ ਰਹੇ। ਜਿਵੇਂ ਹੁਣ ਤੁਹਾਨੂੰ ਪਤਾ ਵਾ, ਕੋਈ ਗ੍ਰਨੇਡ ਫੇਕਿਆ, ਵੀਹ ਅੱਜ ਬੰਦਾ ਵੇਚ ਗਿਆ, ਵੀ ਇੱਕ ਐਸਪੀ ਸੇਫ ਨਹੀਂ ਜਿਹੜਾ ਰਿਟਾਇਰਡ ਆ। ਵੀ ਥੋੜੀ ਸਖਤੀ ਵਰਤੋ। ਡੀਜੀਪੀ ਗੌਰਵ ਜਾਦਵ ਜੀ ਨੂੰ ਕਹੂੰਗਾ ਥੋੜੀ ਸਖਤੀ ਵਰਤੋ ਤਾਂ ਕਿ ਮਾਹੌਲ ਸ਼ਾਂਤ ਰਹੇ ਪੰਜਾਬ ਵਿੱਚ। ਪਹਿਲੇ ਕਰੋਨਾ ਕਾਲ ਵਿੱਚ ਦੇਖੋ, ਤੁਹਾਨੂੰ ਪਤਾ ਵਾ ਕਿੰਨੀਆਂ ਜਾਨਾਂ ਗਈਆਂ, ਕਿੰਨਾ ਕੰਮ ਕਾਰ ਤਬਾਹ ਹੋਇਆ, ਮਸਾਂ ਲੈਣ ਤੇ ਆਇਆ। ਇਹ ਬਾਹਰ ਜਿਹੜੇ ਵਿਦੇਸ਼ੀ ਤਾਕਤਾਂ ਨੇ, ਗੁਰਪਤਵੰਤ ਪੰਨੂ ਵਰਗੀਆਂ, ਉਹ ਫਿਰ ਉਹ ਤੁਹਾਨੂੰ ਪਤਾ ਸਮਾਜ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ। ਅੱਜ ਉਹਨਾਂ ਦੇ ਮਾਂ-ਬਾਪ, ਜਿਹੜੇ ਬੰਦੇ ਫੜੇ ਗਏ ਨੇ, ਉਹਨਾਂ ਦੇ ਮਾਂ-ਪਿਓ ਕਹਿੰਦੇ ਸਾਡਾ ਮੁੰਡਾ ਨਿਰਦੋਸ਼ ਆ ਜੀ, ਜੇ ਆ ਜੀ, ਉਹ ਆ ਜੀ। ਪਹਿਲਾਂ ਤੁਸੀਂ ਵਿਕਦੇ ਕਿਉਂ ਆ? ਮੈਂ ਸਾਰੇ ਲੋਕਾਂ ਨੂੰ ਕਹੂੰਗਾ, ਆਪਾਂ ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ ਸਾਰੇ ਭਰਾਵਾਂ ਰਲ ਮਿਲ ਕੇ ਰਹੋ, ਬਾਹਰਲੇ ਵਿਦੇਸ਼ੀ ਤਾਕਤਾਂ ਦੇ ਵਿੱਚ ਨਾ ਫਸੋ ਆ ਕੇ।
ਆਪਣੀ ਰੋਟੀ ਕਮਾਈ ਚ ਅਚਾਰ ਨਾਲ ਖਾ ਲਓ, ਲੇਕਿਨ ਲਾਲਚ ਵਿੱਚ ਨਾ ਫਸੋ।
ਮੰਡ ਸਾਹਿਬ, ਗੱਲ ਕਰਦੇ ਹਾਂ ਇੱਕ ਸਮਾਜ ਸੇਵਿਕਾ ਦੋਰਾਹੇ ਦੀ ਗੁਰਜੋਤ ਮੰਗਟ ਜੀ ਦੇ ਖਿਲਾਫ ਤੁਸੀਂ ਇੱਕ ਦਰਖਾਸਤ ਵੀ ਦਿੱਤੀ ਹੈ ਤੇ ਉਹ ਤੁਹਾਡਾ ਵਿਰੋਧ ਕਰਨ ਦੇ ਦਾਅਵੇ ਕਰਦੀ ਹੈ, ਕੀ ਕਹਿਣਾ ਚਾਹੋਗੇ?
ਭਾਜੀ, ਇਹ ਸਾਡੀ ਛੋਟੀ ਭੈਣ ਆ, ਨਾ ਮੈਂ ਇਹਨੂੰ ਜਾਣਦਾ ਵਾਂ। ਵਿਰੋਧ ਸਾਰੀ ਦੁਨੀਆ ਕਰਦੇ ਕਰੇ, ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ।
ਤੁਹਾਡੇ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਹੈ।
ਨਹੀਂ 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 ਅਸੀਂ ਤਾਂ ਇਹ ਦਰਖਾਸਤ ਤੇ ਇੱਕ ਲੇਡੀ ਆ, ਕੱਲ ਨੂੰ ਕੁਝ ਵੀ ਕਰ ਸਕਦੀ ਆ, ਉਹ ਕੱਪੜੇ ਪਾੜ ਲਏ ਜਾਂ ਉਹ ਕਰ ਲਏ। ਸਾਨੂੰ ਅਸੀਂ ਨਾ ਜਾਣਦੇ ਆ, ਸਾਡੀ ਛੋਟੀ ਭੈਣ ਆ, ਪਰ ਲੋਕਾਂ ਦਾ ਅੱਜਕੱਲ ਕੋਈ ਪਤਾ ਨਹੀਂ ਹੁੰਦਾ। ਅਸੀਂ ਰਹਿਣਾ ਸੰਵਿਧਾਨ ਦੇ ਦਾਇਰੇ ਵਿੱਚ, ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰ ਰਹੇ ਆ। ਅਸੀਂ ਵੀ ਜਿਹੜਾ ਅੱਜ ਪ੍ਰੋਗਰਾਮ ਪਾਇਆ, ਦਾਇਰੇ 'ਚ ਰਹਿ ਕੇ ਪਾਇਆ। ਅਸੀਂ ਕੋਈ ਇਹਦੇ ਖਲ ਜਗੜ ਨਹੀਂ ਪਾਏ। ਅਸੀਂ ਸੁੱਖ ਸ਼ਾਂਤੀ ਨਾਲ ਗਣਪਤੀ ਜੀ ਨੂੰ ਵਿਸਰਜਨ ਵਿਸਰਜਨ ਵੀ ਕਰਨ ਆਏ ਆ, ਪ੍ਰਧਾਨ ਮੰਤਰੀ ਦਾ ਜਨਮ ਦਿਹਾੜਾ ਵੀ ਮਨਾਉਣ ਆਏ ਆ, ਲੰਗਰ ਵੀ ਵਰਤਾਉਣ ਆਏ ਆ, ਸੇਵਾ ਦੇ ਰੂਪ ਵਿੱਚ ਆਏ ਆ।
ਬਾਬਾ ਜੀ, ਦੋਰਾਹੇ ਪਹੁੰਚੇ ਹੋ, ਕਿਸ ਤਰ੍ਹਾਂ?
ਇੱਥੇ ਵੀਹ ਸਾਲ ਤੋਂ ਗਣਪਤੀ ਜੀ ਦੀ ਕਿਰਪਾ ਨਾਲ ਵਿਸ਼ਾਲ ਭੰਡਾਰੇ ਹੁੰਦੇ ਆ ਉਹਨਾਂ ਦੇ ਆਸ਼ੀਰਵਾਦ ਨਾਲ, ਔਰ ਅਸੀਂ ਖੰਨੇ ਵੱਲੋਂ ਕਰੀਬ ਵੀਹ ਸਾਲ ਜ਼ਿਆਦੇ ਗਣਪਤੀ ਜੀ ਸ਼ੁਰੂ ਹੋਏ ਤੇ ਫਾਟਕਾਂ ਤੋਂ, ਜਦ ਤੋਂ ਖੰਨੇ ਤੋਂ ਸਾਡਾ ਭੰਡਾਰਾ ਆਂਦਾ, ਔਰ ਹਮੇਸ਼ਾ ਹੀ ਇੱਥੇ ਜਨਤਾ ਦੇ ਇੱਛਾ ਦੇ ਅਨੁਸਾਰ, ਗਣਪਤੀ ਜੀ ਅਨੁਸਾਰ ਭੰਡਾਰੇ ਲੱਗਦੇ ਨੇ।